ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ ਤੇ ਪੂਰੀ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰੀਆਂ ਭੈਣਾਂ ਨੂੰ। ਤੇ ਅੱਜ ਦੀ ਜੋ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ, ਜੋ ਆਪਾਂ ਮਤਲਬ ਪਰਸੋਂ ਚੌਥੇ ਕਲੈਕਸ਼ਨ ਲੈ ਕੇ ਆਏ ਸੀ, ਬਹੁਤ ਵਧੀਆ ਉਹਦੇ ਮਤਲਬ ਕਿ ਹੁੰਗਾਰਾ ਮਿਲਿਆ, ਬਹੁਤ ਸਾਰੀਆਂ ਭੈਣਾਂ ਦੇ ਆਰਡਰ ਪੈਂਡਿੰਗ ਰਹਿ ਗਏ ਸੀ ਤੇ ਅੱਜ ਤੁਸੀਂ ਉਹ ਜਿਹੜੇ ਸੂਟ ਨੇ ਲੈ ਸਕਦੇ ਹੋ। Cotton ਦੇ ਸੂਟ ਵਿਦ ਡਿਜ਼ਾਈਨਿੰਗ, ਉਹ ਵੀ ਬਿਲਕੁਲ ਲੋ ਪ੍ਰਾਈਸ, ਨਾਲ ਦੁਪੱਟੇ ਵੀ ਹੋਣਗੇ। ਤਾਂ ਪਲੀਜ਼ ਵੀਡੀਓ ਨੂੰ ਐਂਡ ਤੱਕ ਵੇਖਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਆਪਣੀਆਂ ਕਿੱਦਾਂ ਦੀਆਂ ਲੱਗਦੀਆਂ। ਆਓ ਜੀ ਫਿਰ ਦਿਖਾਉਂਦੇ ਆ, ਇੱਕ ਇੱਕ ਕਰਕੇ ਸਾਰੇ ਸੂਟ ਦਿਖਾਉਂਦੇ ਜਾਵਾਂਗੇ, ਪ੍ਰਾਈਸ ਦੱਸਦੇ ਜਾਵਾਂਗੇ। ਪਲੀਜ਼ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸੁਣ ਵੀ ਲੈਣਾ ਤਾਂ ਜੋ ਤੁਹਾਨੂੰ ਪ੍ਰਾਈਸ ਇੱਥੇ ਹੀ ਕਲੀਅਰ ਹੋ ਜਾਵੇ। ਬਹੁਤ ਹੀ ਸੋਹਣਾ ਲਾਈਨਿੰਗ Cotton ਦੇ ਵਿੱਚ ਬੜਾ ਸੋਹਣਾ ਸੂਟ ਹੈ ਜੀ। ਕਲਰ ਵੇਖੋ ਕਿੰਨਾ ਪਿਆਰਾ ਹੈ ਜੀ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸਰਦਾਰੀ ਕਲਰ, ਲਾਈਨਿੰਗ Cotton ਇਸ ਦਾ ਫੈਬਰਿਕ ਰਹੂਗਾ ਜੀ, ਕਿਉਂਕਿ ਇਹਦੀ ਜੋ ਵੈਬਿੰਗ ਹੈ ਲਾਈਨਿੰਗ ਦੇ ਵਿੱਚ ਹੈ ਤੇ ਨਾਲ ਜੋ ਇਹਦੇ ਵਿੱਚ ਮਤਲਬ ਕਿ ਕਲਰ ਹੈ ਉਸ ਕਲਰ ਦੀ ਲੈਸ ਵਗੈਰਾ ਲਗਾ ਕੇ proper double panel double panel ਪਾ ਕੇ ਇਸ ਦੀ ਜੋ ਡਿਜ਼ਾਈਨਿੰਗ ਕੀਤੀ ਗਈ ਹੈ। ਔਰ ਇਹਦੇ ਨਾਲ ਦੁਪੱਟਾ ਆਊਗਾ ਜੀ full pure, full pure dupatta with lace, ਸਾਰਾ ਲੈਸ ਵਗੈਰਾ ਦਾ ਪ੍ਰੋਪਰ ਫਿਨਿਸ਼ਿੰਗ ਹੋਊਗੀ, ਫੁੱਲ ਪਿਓਰ ਦੁਪੱਟਾ ਆਊਗਾ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਸੇ ਮਤਲਬ ਕਿ ਡਿਜ਼ਾਈਨਿੰਗ ਦੇ ਵਿੱਚ ਕਲਰ ਦਿਖਾਉਂਦੇ ਜਾਵਾਂਗੇ। ਫਸਟ ਕਲਰ ਤੁਸੀਂ ਵੇਖ ਚੁੱਕੇ ਹੋ, ਇਹ ਵੀ ਜਿਹੜਾ ਆਊਗਾ ਸੈਕਿੰਡ ਕਲਰ, ਇਹ ਵੀ ਲਾਈਨਿੰਗ ਦੇ ਵਿੱਚ ਆਊਗਾ ਜੀ। ਇਹਦਾ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਜੀ, ਇਹ ਉੱਪਰ ਤੱਕ ਸਾਰੇ ਮਤਲਬ ਤੁਹਾਡੀ ਜਿੰਨੀ ਵੀ ਹਾਈਟ ਹੋਵੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਪ੍ਰੋਪਰ ਡਬਲ ਲੈਸ ਲੱਗੀ ਹੋਊਗੀ, ਸਾਰਾ ਡਿਜ਼ਾਈਨ ਬਣਾ ਕੇ ਦਿੱਤਾ ਹੋਊਗਾ ਪ੍ਰੋਪਰ, ਜੋ ਫੱਟੀ ਹੈ ਮਤਲਬ ਘੇਰਾ ਹੈ ਉਹ ਸਾਰਾ ਡਿਜ਼ਾਈਨ ਹੋਊਗਾ। ਬਹੁਤ ਸੋਹਣਾ ਕਲਰ ਹੈ ਇਹ ਵੀ, ਤੇ ਨਾਲ ਫਲਾਵਰ ਦੇ ਨਾਲ ਦਾ ਲੈਸ ਦੇ ਨਾਲ ਦਾ ਦੁਪੱਟਾ ਆਊਗਾ ਜੀ, ਪ੍ਰੋਪਰ ਫਿਨਿਸ਼ਿੰਗ ਫੁੱਲ ਪਿਓਰ ਦੁਪੱਟਾ। ਦੋ ਸੂਟ ਹੋ ਗਏ ਆ। ਤੀਸਰਾ ਜੀ, ਗਰਮੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਸੂਟ ਹੈ ਕਿਉਂਕਿ ਬਹੁਤ ਵਧੀਆ ਕੁਆਲਿਟੀ ਹੈ ਫੈਬਰਿਕ ਦੀ ਵੀ ਤੇ ਲਾਈਨਿੰਗ ਵੀ ਇਹਦੇ ਤੇ ਲਗਾਉਣ ਦੀ ਜ਼ਰੂਰਤ ਹੈ ਨਹੀਂ। ਦੇਖੋ ਜੀ, ਇਹ ਕਲਰ ਵੀ ਸੋਹਣਾ ਹੈ, ਸੇਮ ਜੋ ਡਿਜ਼ਾਈਨਿੰਗ ਦਿੱਤੀ ਗਈ ਹੈ ਪ੍ਰੋਪਰ ਡਬਲ, ਮਤਲਬ ਕਿ ਦੇਖੋ ਡਬਲ ਡਬਲ ਤਾਂ ਇਹਦੇ ਉੱਪਰ ਪੈਨਲ ਪਾਏ ਨੇ, ਉੱਪਰੋਂ ਘੇਰੇ ਦੀ ਫਿਨਿਸ਼ਿੰਗ ਪ੍ਰੋਪਰ ਪੱਟੀ ਪਾ ਕੇ ਕੀਤੀ ਗਈ ਹੈ। ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਇਹਦੇ ਨਾਲ ਦੁਪੱਟਾ ਆਊਗਾ ਜੀ ਬੇਸ ਦੇ ਨਾਲ ਦਾ, ਔਰ ਨਾਲ ਫੋਰ ਸਾਈਡ ਲੈਸ ਦੀ ਪ੍ਰੋਪਰ ਫਿਨਿਸ਼ਿੰਗ, ਫੁੱਲ ਪਿਓਰ ਦੁਪੱਟਾ ਹੋਊਗਾ ਇਹਨਾਂ ਸਾਰੇ ਸੂਟਾਂ ਦੇ ਨਾਲ। ਜਿਸ ਦੇ ਨਾਲ ਵੀ ਦੁਪੱਟਾ ਚੇਂਜ ਹੋਊਗਾ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ।
ਦੇਖੋ ਜੀ, ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ। ਜਿੰਨੇ ਵੀ ਕਲਰ ਨੇ, ਇੱਕ ਤੋਂ ਇੱਕ ਸਾਰੇ ਸੋਹਣੇ ਨੇ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਕਿਸੇ ਨੂੰ ਕੋਈ ਕਲਰ ਪਸੰਦ ਆ, ਕਿਸੇ ਨੂੰ ਕੋਈ, ਤੇ ਬਟ ਇਹਨਾਂ ਫੈਬਰਿਕ ਹਰ ਇੱਕ ਦਾ ਬਹੁਤ ਵਧੀਆ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਤੇ ਯੂਜ਼ ਕੀਤਾ ਤੇ ਡਿਜ਼ਾਈਨਿੰਗ ਵੀ ਹਰ ਇੱਕ ਦੀ ਜੋ ਕਲਰ ਨੇ ਸੋਬਰ ਨੇ, ਗਰਮੀ ਦੇ ਵਿੱਚ ਪਾਉਣ ਵਾਲੇ ਨੇ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਔਰ ਕਲਰ ਵੀ ਬਹੁਤ ਸੋਹਣਾ ਜੀ। ਬਲੈਕ ਐਂਡ ਗੋਲਡਨ ਦਾ ਜੋ ਕੰਬੀਨੇਸ਼ਨ ਆ, ਗੋਲਡਨ ਵੀ ਨਹੀਂ ਹੈਗਾ, ਆਫ ਵਾਈਟ ਜਿਹਾ ਕਲਰ ਆ ਗਿਆ, ਗੋਲਡਨ ਟੋਨ ਤੇ ਆਫ ਵਾਈਟ ਆਊਗਾ, ਨਾਲ full pure dupatta with lace finishing. ਦੇਖੋ ਜੀ, ਇਹ ਵੀ ਬੜਾ ਸੋਹਣਾ ਸੂਟ ਹੈ। ਤੇ ਅੱਗੇ ਜੀ ਇਸ ਦੇ ਵਿੱਚ ਆਪਾਂ ਹੋਰ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ, ਕਿਉਂਕਿ ਇਹ ਆਊਗਾ ਜੀ ਸਕਾਈ ਬਲੂ ਕਲਰ, ਜੋ ਕਿ ਗਰਮੀਆਂ ਦੇ ਲਈ ਇਸ ਵਾਰੇ ਸਭ ਤੋਂ ਵੱਧ ਕਲਰ ਚੱਲ ਰਿਹਾ। ਲਾਈਨਿੰਗ ਦੀ ਜ਼ਰੂਰਤ ਹੈ ਨਹੀਂ ਜੀ, ਆਪਾਂ ਤੁਹਾਨੂੰ ਦੱਸ ਰਹੇ ਹਾਂ ਬਾਰ-ਬਾਰ, ਕਿਉਂਕਿ ਅੱਛੀ ਕੁਆਲਿਟੀ ਦਾ ਫੈਬਰਿਕ ਹੈ Cotton. ਦੇਖੋ ਡਿਜ਼ਾਈਨ ਵੇਖੋ ਕਿੰਨਾ ਪਿਆਰਾ ਔਰ ਪ੍ਰੋਪਰ ਲੈਸ ਦੀ ਫਿਨਿਸ਼ਿੰਗ ਹੈ ਜੀ। ਤੁਸੀਂ ਓਨਲੀ ਸਟਿਚ ਕਰਨਾ, ਕੋਈ ਇਹ ਤੇ ਡਿਜ਼ਾਈਨ ਐਕਸਟਰਾ ਬਣਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਨਾਲ ਦੁਪੱਟਾ ਜੀ, ਫੁੱਲ ਪਿਓਰ ਦੁਪੱਟਾ ਵਿਦ ਲੈਸ। ਇਹ ਹੋ ਗਏ ਕਲਰ ਜੀ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ, ਜਿਹੜੇ ਇਹ ਵਾਲੇ ਤੁਹਾਨੂੰ ਕਲਰ ਦਿਖਾਏ ਨੇ, ਤੇ ਆਪਾਂ ਦੇਖਦੇ ਹਾਂ ਜੇ ਇੱਕ ਦੋ ਸੂਟ ਇਹਦੇ ਵਿੱਚ ਹੋਰ ਵੀ ਹੋਇਆ ਤਾਂ ਦਿਖਾਉਂਦੇ ਹਾਂ ਤੁਹਾਨੂੰ, ਨਾਲ ਨਾਲ ਪ੍ਰਾਈਸ ਦੱਸਾਂਗੇ। ਤੇ ਇਹ ਵਾਲਾ ਡਿਜ਼ਾਈਨ ਵੀ ਬਹੁਤ ਟ੍ਰੈਂਡ ਦੇ ਵਿੱਚ ਹੈ। ਕਲਰ ਵੀ ਸੋਹਣਾ ਜੀ, ਡਿਜ਼ਾਈਨ ਵੀ ਸੋਹਣਾ ਤੇ ਦੁਪੱਟਾ ਨਾਲ ਆਊਗਾ ਲੈਸ ਵਾਲੇ ਕਲਰ ਦਾ। ਇਹ ਰਿਪੀਟ ਹੋਇਆ ਡਿਜ਼ਾਈਨ ਲੈ ਸਕਦੇ ਹੋ। ਤੇ ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹ ਛੋਟੇ ਫਲਾਵਰ ਦੇ ਵਿੱਚ ਆ ਜਾਊਗਾ ਜੀ। ਇਹ ਵੀ ਬੜਾ ਸੋਹਣਾ ਕਲਰ ਹੈ। ਸੇਮ ਲੈਸ ਦੇ ਨਾਲ ਦਾ ਦੁਪੱਟਾ ਵਿਦ ਫਿਨਿਸ਼ਿੰਗ, ਸਾਰੀ ਲੈਸ ਦੀ ਫਿਨਿਸ਼ਿੰਗ ਹੋਈ ਹੈ ਹਰ ਇੱਕ ਦੁਪੱਟੇ ਨੂੰ। ਫੁੱਲ ਪਿਓਰ ਦੁਪੱਟਾ ਹੈ ਜੀ, ਵਧੀਆ ਅੱਛੀ ਕੁਆਲਿਟੀ ਦਾ ਕੈਮਰਿਕ Cotton ਫੈਬਰਿਕ ਹੈ, ਨਾਲ ਬਹੁਤ ਸੋਹਣੀ Cotton ਲੈਸ ਦਾ ਜੋ ਡਿਜ਼ਾਈਨ ਕੀਤਾ ਗਿਆ ਹੈ। ਇਸ ਦੇ ਵਿੱਚ ਜੋ ਹੈਗੇ ਸੀ ਇੰਨੇ ਹੀ ਨੇ, ਤੇ ਅੱਗੇ ਆਪਾਂ ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਤੇ ਇਹਨਾਂ ਦਾ ਪ੍ਰਾਈਸ ਕਲੀਅਰ ਕਰ ਦਈਏ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਇਹ ਸੂਟ ਦਿਖਾਏ ਨੇ, ਇਹਨਾਂ ਦਾ ਪ੍ਰਾਈਸ ਹੈਗਾ ਨੌ ਸੌ ਨੜਿੰਨਵੇਂ, ਨੌ ਸੌ ਨੜਿੰਨਵੇਂ ਓਨਲੀ ਵਿਦ ਪਿਓਰ ਦੁਪੱਟਾ, ਸਿਰਫ ਨੌ ਸੌ ਨੜਿੰਨਵੇਂ। ਇਹ ਆਪਾਂ ਹੁਣ ਉਠਾ ਦੇਣੇ ਆ ਜੀ, ਸਾਰੇ ਡਿਜ਼ਾਈਨ ਤੁਸੀਂ ਦੇਖ ਲਏ ਹੋਣਗੇ। ਇਹ ਪਹਿਲਾਂ ਨਾਲੋਂ ਪ੍ਰਾਈਸ ਇਹਨਾਂ ਦਾ ਘੱਟ ਕੇ ਆਇਆ, ਤਾਂ ਫਟਾਫਟ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ, ਕਿਉਂਕਿ ਅਗਲੀ ਵਾਰ ਪ੍ਰਾਈਸ ਇਹਨਾਂ ਦਾ ਵੱਧ ਕੇ ਆਉਣਾ। ਤੇ ਹੁਣ ਤੁਹਾਡੇ ਲਈ ਲੈ ਕੇ ਆਏ ਜੀ ਆਪਾਂ ਹੋਰ ਬਹੁਤ ਸੋਹਣੇ ਜਿਹੇ ਪੀਸ। ਇਹ ਆਇਆ ਜੀ ਇਸ ਵਾਰ ਬਲੈਕ ਕਲਰ ਐਂਡ ਇਹ ਵਾਲਾ ਕਲਰ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਫੈਬਰਿਕ ਵੀ ਬਹੁਤ ਵਧੀਆ। ਇਹਦੀ ਡਿਜ਼ਾਈਨਿੰਗ ਵੇਖੋ ਜੀ ਕਿੰਨੀ ਪਿਆਰੀ ਕੀਤੀ ਹੋਈ ਹੈ। ਇਹਦਾ ਫੈਬਰਿਕ ਉਹਦੇ ਨਾਲ ਥੋੜਾ ਹੋਰ ਜ਼ਿਆਦਾ ਬੈਸਟ, ਉਹ ਵੀ ਪੂਰਾ ਬੈਸਟ ਫੈਬਰਿਕ ਹੈ। ਇਹਦਾ ਪ੍ਰਾਈਸ ਦੇ ਅਕੋਰਡਿੰਗ ਥੋੜਾ ਹੋਰ ਵਧੀਆ ਹੋ ਜਾਂਦਾ ਹੈ ਜੀ। ਦੇਖੋ ਡਿਜ਼ਾਈਨਿੰਗ ਵੇਖੋ ਕਿੰਨੀ ਪਿਆਰੀ ਹੈ। ਸਕਾਈ ਬਲੂ, ਬੜਾ ਹੀ ਸੋਹਣਾ ਕਲਰ, ਅੰਬੀਆਂ ਵਾਲਾ ਡਿਜ਼ਾਈਨ ਪ੍ਰਿੰਟ ਦੇ ਉੱਪਰ ਤੇ ਪ੍ਰੋਪਰ ਇਹਦੀ ਜੋ ਫਿਨਿਸ਼ਿੰਗ ਕੀਤੀ ਹੋਈ ਹੈ ਨਾ, ਦੇਖੋ ਪਹਿਲਾਂ ਜੋ ਆਊਗਾ ਜਿਗ ਜੈਗ ਲੈਸ ਦੇ ਪੈਨਲ ਆ ਜਾਣਗੇ, ਫਿਰ ਇਹਨੂੰ ਮਤਲਬ ਕੱਟ ਪਾ ਕੇ ਜੁਆਇੰਟ ਲੈਸ ਦਾ ਡਿਜ਼ਾਈਨ ਦਿੱਤਾ ਹੋਇਆ ਤੇ ਨੀਚੇ ਜੋ ਫਿਨਿਸ਼ਿੰਗ ਹੈ ਪ੍ਰੋਪਰ ਦੇਖੋ, ਕਿਤੇ ਤੁਹਾਨੂੰ ਬਲ ਨਹੀਂ ਮਿਲੂਗਾ। ਬਹੁਤ ਸੋਹਣੀ ਫਿਨਿਸ਼ਿੰਗ ਜੋ ਹੈਗੀ ਹੈ ਸ਼ਰਟ ਪੱਟੀ ਪਾ ਕੇ ਕੀਤੀ ਗਈ ਹੈ ਜੀ, ਦੇਖ ਸਕਦੇ ਹੋ। ਤੇ ਨਾਲ ਨਾਲ ਔਰਗੈਂਜ਼ਾ ਲੈਸ ਦਾ ਟੱਚ ਹੈ, ਠੀਕ ਹੈ ਜੀ। ਆਲ ਓਵਰ ਸੂਟ ਰਹੂਗਾ। ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਆ, ਫੁੱਲ ਪਿਓਰ ਦੁਪੱਟਾ, ਬੜੀ ਸੋਹਣੀ ਲੈਸ ਹੈ। ਇਹਦੇ ਨਾਲ ਦੁਪੱਟਾ ਢਾਈ ਮੀਟਰ ਦਾ ਰਹੂਗਾ ਜੀ ਤੇ ਪ੍ਰਾਈਸ ਹੈਗਾ ਓਨਲੀ ਗਿਆਰਾਂ ਪਚਾਨਵੇਂ। ਇਹਦੇ ਵਿੱਚ ਦੋ ਤਿੰਨ ਹੀ ਪੀਸ ਨੇ, ਤਾਂ ਆਪਣੇ ਫਟਾਫਟ ਤੁਸੀਂ ਬੁੱਕ ਕਰ ਲਿਓ। ਢਾਈ ਮੀਟਰ ਦਾ ਬੜਾ ਸੋਹਣਾ ਦੁਪੱਟਾ, ਸਿਰਫ ਔਰ ਸਿਰਫ ਗਿਆਰਾਂ ਸੌ ਪਚਾਨਵੇਂ। ਪਹਿਲਾ ਇਹ ਕਲਰ ਆ ਗਿਆ, ਦੂਜਾ ਬਲੈਕ ਆ ਗਿਆ ਜੀ। ਸੇਮ ਡਿਜ਼ਾਈਨਿੰਗ, ਸੇਮ ਮਤਲਬ ਕਿ ਲੈਸਸ ਵਗੈਰਾ ਹੋਣਗੀਆਂ, same dupatta, full pure, only ਗਿਆਰਾਂ ਪਚਾਨਵੇਂ। ਕੋਈ ਲੈਸ ਇਹ ਤੇ ਲਾਈਨਿੰਗ ਦਾ ਤੁਹਾਡਾ ਐਕਸਟਰਾ ਚਾਰਜ ਨਹੀਂ ਹੈਗਾ, ਕਿਉਂਕਿ ਇਹਨਾਂ ਤੇ ਲਾਈਨਿੰਗ ਦੀ ਜ਼ਰੂਰਤ ਹੈ ਨਹੀਂ, ਟਰਾਂਸਪੇਰੈਂਟ ਨਹੀਂ ਹੈਗੇ ਸੂਟ। ਗਰਮੀਆਂ ਦੇ ਲਈ ਬਹੁਤ ਸੋਹਣੇ ਨੇ, ਡੇਲੀ ਤੁਸੀਂ ਵੇਅਰ ਕਰਦੇ ਹੋ, ਜੌਬ ਵਗੈਰਾ ਤੇ ਜਾਂਦੇ ਹੋ ਜਾਂ ਮਤਲਬ ਕਿ ਆਪਾਂ ਆਉਣ ਜਾਣ ਦੇ ਲਈ ਵੀ ਬਹੁਤ ਸੋਹਣੇ ਸੂਟ ਨੇ, ਕਿਉਂਕਿ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਨਾਂ ਦੀ, ਪ੍ਰਿੰਟਿੰਗ ਹੈ ਔਰ ਲੈਸਸ ਦਾ ਵੀ ਬਹੁਤ ਸੋਹਣਾ ਟੱਚ ਦਿੱਤਾ ਹੋਇਆ। ਗਿਆਰਾਂ ਪਚਾਨਵੇਂ ਜੀ ਨੋਟ। ਉਮੀਦ ਹੈ ਸਾਰਿਆਂ ਨੇ ਕਲੀਅਰ ਕਰ ਲਿਆ ਹੋਣਾ ਇਹਨਾਂ ਦਾ ਪ੍ਰਾਈਸ। ਤੇ ਅੱਗੇ ਇਹ ਆ ਗਏ ਜੀ ਬਾਟਮ ਵਰਕ ਦੇ ਨਾਲ। ਇਹ ਵੀ ਅੱਜ ਤੁਹਾਨੂੰ ਆਫ ਤੇ ਮਿਲ ਰਹੇ ਨੇ, ਸਿਰਫ ਦੋ ਪੀਸ ਹੈ ਆਪਣੇ ਕੋਲ, ਤਾਂ ਫਾਇਦਾ ਉਠਾ ਸਕਦੇ ਹੋ। ਬਲੈਕ ਕਲਰ ਦੇ ਵਿੱਚ ਆ ਜਾਊਗਾ ਜੀ, ਇਹ ਹੈਗਾ ਬਲੈਕ, ਇਹ ਹੈਗੀ ਇਸ ਦੇ ਨਾਲ ਬਾਟਮ ਤੇ ਨਾਲ ਕੋਟਾ ਡੋਰੀਆ, ਬਹੁਤ ਸੋਹਣਾ ਦੁਪੱਟਾ, ਉਹ ਵੀ ਥ੍ਰੀ ਕਲਰ ਡਾਈ। ਤੇ ਅੱਜ ਵਾਲੀ ਵੀਡੀਓ ਦੇ ਵਿੱਚੋਂ ਲੈ ਸਕਦੇ ਹੋ ਸਿਰਫ ਸੱਤ ਸੌ ਨੜਿਨਵੇਂ, ਓਨਲੀ ਸੱਤ ਸੌ ਨੜਿਨਵੇਂ, ਕਿਉਂਕਿ ਆਪਣੇ ਕੋਲ ਦੋ ਹੀ ਪੀਸ ਬਚੇ ਆ। ਸਿਰਫ ਸੱਤ ਸੌ ਨੜਿਨਵੇਂ। ਅੱਛੀ ਫੈਬਰਿਕ ਹੈ ਜੀ, ਨਾਲ ਬਾਟਮ ਵਰਕ ਹੈ, ਨਾਲ ਦੁਪੱਟਾ ਵੀ tie and dye three colour, ਬੜਾ ਸੌਫਟ ਕੋਟਾ ਡੋਰੀਆ ਦੁਪੱਟਾ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ ਜੀ, ਇਹਦੇ ਨਾਲ ਬਾਟਮ ਵਰਕ ਆ ਜਾਊਗਾ ਜੀ, ਬਿਲਕੁਲ ਸੌਫਟ Cotton, ਬਹੁਤ ਸੋਹਣਾ ਫੈਬਰਿਕ ਹੈ ਤੇ ਤਿੰਨ ਕਲਰ ਦਾ ਡਾਈ ਨਾਲ ਆ ਜਾਊਗਾ ਦੁਪੱਟਾ। ਬੜਾ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਜੀ ਤੇ ਪ੍ਰਾਈਸ ਸਿਰਫ ਸੱਤ ਸੌ ਨੜਿਨਵੇਂ, ਸਿਰਫ ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਕੱਲਾ ਦੁਪੱਟਾ ਰੈਡੀ ਨਹੀਂ ਹੁੰਦਾ, ਜਿੱਥੇ ਤੁਹਾਨੂੰ ਵਿਦ ਬਾਟਮ ਵਰਕ ਸੂਟ ਮਿਲ ਰਿਹਾ, ਤਾਂ ਫਾਇਦਾ ਉਠਾ ਸਕਦੇ ਹੋ। ਤੇ ਇਹ ਤਾਂ ਹੋ ਗਿਆ ਜੀ। ਹੁਣ ਆ ਗਏ ਆਪਣੇ ਇਹ ਵਾਲੇ ਡਿਜ਼ਾਈਨ। ਇਹਦੇ ਵਿੱਚ ਹੈਗੇ ਆ ਤਿੰਨ ਡਿਜ਼ਾਈਨ, ਬਟ ਹੈਗੇ ਤਿੰਨੋਂ ਹੀ ਇਹ ਕਲਰ ਦੇ ਵਿੱਚ ਆ, ਮਤਲਬ ਇਹ ਨਾ ਤਾਂ ਯੈਲੋ ਆ ਨਾ ਹੀ ਇਹ ਪੈਰਟ ਆ, ਵਿੱਚ ਵਿਚਾਲੇ ਇਹਦਾ ਕਲਰ ਆ ਜਾਂਦਾ, ਸੋਹਣਾ ਕਲਰ ਹੈ। ਡਿਜ਼ਾਈਨ ਹੈਗੇ ਨੇ ਤਿੰਨ, ਕਲਰ ਹੈਗਾ ਸੇਮ। ਇਹ ਵੀ ਪੈਚ ਵਰਕ ਬਾਟਮ ਦੇ ਨਾਲ ਆਉਣਗੇ, ਇਹ ਵੀ ਤੁਹਾਨੂੰ ਆਫ ਤੇ ਮਿਲ ਜਾਣਗੇ ਅੱਜ ਸੂਟ, ਲੈ ਸਕਦੇ ਹੋ।
ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖੇ ਹੋਣੇ ਜੀ, ਇਹ ਵਾਲੀ ਕਲੈਕਸ਼ਨ ਆਈ ਸੀ ਤਾਂ ਮੇਰੇ ਖਿਆਲ 'ਚ ਗਿਆਰਾਂ ਪਚਾਨਵੇਂ ਜਾਂ ਇੱਕ ਹਜ਼ਾਰ ਪਚਾਨਵੇਂ ਇਹਨਾਂ ਦਾ ਪ੍ਰਾਈਸ ਹੈਗਾ ਸੀ, ਤੇ ਇਸ ਵਾਰ ਤੁਹਾਨੂੰ ਇਹ ਵੀ ਘੱਟ ਪ੍ਰਾਈਸ ਤੇ ਮਿਲਣਗੇ, ਲੈ ਸਕਦੇ ਹੋ। design ਦਿਖਾਉਂਦੇ ਆ ਪਹਿਲਾਂ, ਸੇਮ ਫੋਟੋ ਵਾਲੇ ਪੀਸ ਹੋਣਗੇ, ਐਦਾਂ ਹੀ ਰੈਡੀ ਹੋਣਗੇ, ਐਦਾਂ ਹੀ ਵਰਕ ਹੋਊਗਾ ਜੀ। ਇਹ ਸ਼ਰਟ ਆ ਗਈ ਜੀ। ਸ਼ਰਟ ਦੇ ਨਾਲ ਦਾ ਮਤਲਬ ਕਿ ਸਭ ਤੋਂ ਪਹਿਲਾਂ ਫੈਬਰਿਕ ਅੱਛੀ ਕੁਆਲਿਟੀ, ਬਹੁਤ ਵਧੀਆ ਕੈਂਬਰਿਕ Cotton ਹੈ ਜੀ। ਇਹ ਬਾਟਮ ਆ ਜੂਗੀ, ਬਾਟਮ ਦੇ ਉੱਪਰ ਸ਼ਰਟ ਨਾਲ ਦਾ ਪੈਚ ਲਗਾ ਕੇ ਉੱਪਰ ਆਰੀ ਵਰਕ ਕੀਤਾ ਗਿਆ ਤੇ ਨਾਲ ਦੁਪੱਟਾ। ਇੱਕ ਸੂਟ ਦਾ ਦੁਪੱਟਾ ਆਪਾਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੇ ਆ। ਪ੍ਰੋਪਰ ਫੋਰ ਸਾਈਡ ਲੈਸ ਹੋਊਗੀ ਤੇ ਨਾਲ ਨਾਲ ਐਦਾਂ ਕੱਪੜਾ ਪਾ ਕੇ ਪੈਚ ਵਰਕ ਵੀ ਨਾਲ ਕੀਤਾ ਹੋਇਆ। ਤੇ ਗੱਲ ਕਰੀਏ ਪ੍ਰਾਈਸ ਦੀ ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਸੂਟ ਵੀ ਸਿਰਫ ਨੌ ਸੌ ਨੜਿਨਵੇਂ ਦਾ ਹੀ ਮਿਲੂਗਾ ਜੀ। ਕੈਟਲੌਗ ਵਾਲਾ ਬਹੁਤ ਸੋਹਣਾ ਸੂਟ ਸਿਰਫ ਨੌ ਸੌ ਨੜਿਨਵੇਂ। design ਤੁਸੀਂ ਦੇਖ ਲਓ, ਵਰਕ ਸੇਮ ਹੋਊਗਾ। ਪਹਿਲਾ design ਉਹ ਹੋ ਗਿਆ ਜੀ, ਦੂਸਰਾ design ਇਹ ਵਾਲਾ ਹੈ, ਇਹ ਵੀ ਸੋਹਣਾ design ਹੈ। ਨੌ ਸੌ ਨੜਿਨਵੇਂ ਓਨਲੀ। ਤੇ ਪਲੀਜ਼ ਪ੍ਰਾਈਸ ਵਗੈਰਾ ਆਪਣੇ ਵੀਡੀਓ ਦੇ ਵਿੱਚ ਹੀ ਕਲੀਅਰ ਕਰਨੇ, ਆਪਾਂ ਬਾਰ-ਬਾਰ ਕਹਿ ਰਹੇ ਹਾਂ। ਤੀਸਰਾ ਕਲਰ ਇਹ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਸੇਮ ਵਰਕ ਹੋਊਗਾ ਜੀ ਔਰ ਦੁਪੱਟਾ। ਤਾਂ ਇਹ ਵੀ ਲੈ ਸਕਦੇ ਹੋ। ਤਿੰਨ ਕਲਰ ਨੇ, ਸਿਰਫ ਨੌ ਸੌ ਨੜਿਨਵੇਂ। ਹਾਂਜੀ, ਲਖਨਵੀ ਵਰਕ ਦੇ ਵਿੱਚ ਬਹੁਤ ਸੋਹਣਾ design. ਇਹ ਵੀ ਆਪਣੇ ਕੋਲ ਮਤਲਬ ਕਿ ਹੈਗੇ ਸੀ ਵੀਹ ਪੱਚੀ ਸੂਟ ਸੀਗੇ, ਜਿਨ੍ਹਾਂ ਦੇ ਵਿੱਚੋਂ ਸਿਰਫ ਆਪਣੇ ਕੋਲ ਇੱਕ ਸੂਟ ਬਚਿਆ। ਲਖਨਵੀ ਵਰਕ ਪ੍ਰੋਪਰ ਤੁਹਾਨੂੰ ਢਾਈ ਮੀਟਰ ਦੀ ਕੱਟ ਜੋ ਸ਼ਰਟ ਹੋਊਗੀ, ਉਹਦੇ ਸਾਰੇ ਤੇ ਐਦਾਂ ਹੀ ਵਰਕ ਹੋਊਗਾ। ਲਖਨਵੀ ਵਰਕ ਹੈ ਜੀ, ਪ੍ਰੋਪਰ ਜਾਲ ਦਾ ਵਰਕ ਆਊਗਾ। ਨਾਲ ਇਹਦੇ ਜੋ ਬਾਟਮ ਆਊਗੀ ਦੇਖ ਸਕਦੇ ਹੋ, ਪ੍ਰੋਪਰ ਚਿਕਨ। ਇਹਨੂੰ ਪਲਾਜ਼ੋ ਸੂਟ ਬਣਾਓ, ਸਲਵਾਰ ਸੂਟ ਬਣਾਓ, ਤੁਹਾਡੀ ਚੋਇਸ ਆ। ਤੇ ਇਹ ਵਾਲਾ ਜਿਹੜਾ ਸੂਟ ਆਪਾਂ ਨੇ ਸੇਲ ਕੀਤਾ ਚੌਦਾਂ ਪਚਾਨਵੇਂ, ਬਟ ਆਪਣੇ ਕੋਲ ਸਿੰਗਲ ਪੀਸ ਲੈਫਟ ਆ, ਤਾਂ ਸਿਰਫ ਔਰ ਸਿਰਫ ਤੇਰਾਂ ਪਚਾਨਵੇਂ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਆ, ਬੜਾ ਹੀ ਪਿਆਰਾ ਪਾਰਟੀ ਵੇਅਰ ਸੂਟ ਬਣ ਕੇ ਰੈਡੀ ਹੋਣਾ, ਸਿਰਫ ਤੇਰਾਂ ਪਚਾਨਵੇਂ, ਸਿੰਗਲ ਪੀਸ ਹੈ ਜੀ। ਇਹ ਵਾਲਾ ਵੀ ਸਿੰਗਲ ਪੀਸ ਰਹਿ ਗਿਆ ਜੀ ਆਪਣੇ ਕੋਲ। ਇਹ ਆਊਗੀ ਜੀ ਸ਼ਰਟ ਔਰ ਨਾਲ ਹੈਵੀ ਚਿਕਨ ਬਾਟਮ। ਪਲਾਜ਼ੋ ਬਣਾਓ ਚਾਹੇ ਤੁਸੀਂ ਸਲਵਾਰ ਬਣਾਓ, ਤੁਹਾਡੀ ਚੋਇਸ ਰਹੂਗੀ। ਬਹੁਤ ਹੀ ਸੋਹਣਾ ਸੂਟ ਆ ਤੇ ਪ੍ਰਾਈਸ ਸਿੰਗਲ ਪੀਸ ਰਹਿ ਗਿਆ ਸਿਰਫ ਸੱਤ ਸੌ ਨੜਿਨਵੇਂ, ਓਨਲੀ ਸੱਤ ਸੌ ਨੜਿਨਵੇਂ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਜੋ ਲਾਸਟ ਵੀਕ ਲੈ ਕੇ ਆਏ ਸੀ ਕਲੈਕਸ਼ਨ, ਉਹ ਦੁਬਾਰਾ ਆ ਗਈ ਹੈ, ਕਿਉਂਕਿ ਬਹੁਤ ਭਾਰੀ ਡਿਮਾਂਡ ਦੇ ਵਿੱਚ ਉਸ ਦਿਨ ਆਪਣੇ ਕੋਲ ਪੰਜਾਹ ਪਚਵੰਜਾ ਸੂਟ ਸੀ ਜੋ ਕਿ ਇੱਕ ਵੀਡੀਓ ਦੇ ਵਿੱਚੋਂ ਚਲੇ ਗਏ ਸੀ। ਤੇ ਮਤਲਬ ਕਿ ਜਿਨ੍ਹਾਂ ਕੋਲੇ ਗਏ ਨੇ ਉਹਨਾਂ ਨੇ ਲਾਈਕ ਵੀ ਇੰਨਾ ਜ਼ਿਆਦਾ ਕੀਤੇ ਨੇ ਕਿ ਦੁਬਾਰਾ ਦੁਬਾਰਾ ਡਿਮਾਂਡ ਆ ਰਹੀ ਸੀ, ਤਾਂ ਆਪਾਂ ਦੁਬਾਰਾ ਇਹ ਸੂਟ ਓਨੇ ਹੀ ਲੈ ਕੇ ਆਏ ਆ। ਤੇ ਮਤਲਬ ਕਿ ਬਹੁਤ ਅੱਛੀ ਕੁਆਲਿਟੀ ਦੀ ਇਹ ਕੈਮਰਿਕ ਹੈ। ਇਹਦਾ ਪ੍ਰਾਈਸ ਸਿਰਫ ਤਾਂ ਘੱਟ ਹੈ ਕਿਉਂਕਿ ਜਿਸ ਹਿਸਾਬ ਨਾਲ ਆਪਾਂ ਨੂੰ ਪਿੱਛੋਂ ਆਉਂਦੇ ਆ, ਆਪਣਾ ਮਾਰਜਨ ਚਾਹੇ ਆਪਾਂ ਨੂੰ ਬਿਲਕੁਲ ਘੱਟ ਮਿਲਦੇ ਤਾਂ ਵੀ ਆਪਣਾ ਮਾਰਜਨ ਓਨਾ ਹੀ ਰਹਿੰਦਾ। ਆਪਾਂ ਤੁਹਾਨੂੰ ਵੀ ਓਨੇ ਹੀ ਘੱਟ ਪ੍ਰਾਈਸ ਦੇ ਵਿੱਚ ਹਰ ਇੱਕ ਫੈਬਰਿਕ ਪ੍ਰੋਵਾਈਡ ਕਰਦੇ ਹਾਂ। ਬਹੁਤ ਅੱਛੀ ਕੁਆਲਿਟੀ ਦੀ ਕੈਮਰਿਕ Cotton ਹੈ ਜੀ। ਤੁਸੀਂ ਘਰੇ ਵੇਅਰ ਕਰੋ, ਕੋਡ ਸੈੱਟ ਬਣਾਓ, ਆਪਣੀਆਂ ਬੇਟੀਆਂ ਲਈ ਫਰੋਕ ਸੂਟ ਬਣਾਓ, ਫਰੋਕ ਬਣਾਓ, ਕੁਝ ਵੀ ਬਣਾਓ, ਬਹੁਤ ਕੰਫਰਟੇਬਲ ਫੈਬਰਿਕ ਹੈ, ਬਹੁਤ ਜ਼ਿਆਦਾ ਵਧੀਆ। ਤੇ ਪ੍ਰਾਈਸ ਸਿਰਫ ਦੋ ਸੌ ਨੜਿਨਵੇਂ।
ਪੂਰਾ ਸੂਟ ਆਲ ਓਵਰ ਰਹੂਗਾ ਜੀ। ਦੁਬਾਰਾ ਇਹਦਾ ਪ੍ਰਿੰਟ ਹੋ ਸਕਦਾ ਮਿਲੇ ਨਾ ਮਿਲੇ। ਪਹਿਲਾਂ ਜਿੰਨਾ ਵੀ ਭੈਣਾਂ ਦੇ ਆਰਡਰ ਰਹਿ ਗਏ ਸੀ, ਹੁਣ ਮੈਨੂੰ ਨੰਬਰ ਵੀ ਚੇਤੇ ਨਹੀਂ ਹੈਗੇ ਕਿਉਂਕਿ ਇੰਨੀਆਂ ਸਾਰੀਆਂ ਚੈਟਸ ਦੇ ਵਿੱਚ, ਤਾਂ ਤੁਸੀਂ ਇਹ ਵੀਡੀਓ ਦੇ ਵਿੱਚੋਂ ਆਪਣੇ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਦੋ ਚਾਰ ਜਿੰਨੇ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਓਕੇ ਜੀ, ਇਹ ਸੀ ਅੱਜ ਦੀ ਵੀਡੀਓ ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਤੇ ਕਿਉਂਕਿ ਪ੍ਰਾਈਸ ਬਹੁਤ ਘੱਟ ਕੇ ਆਏ ਨੇ ਇਸ ਵਾਰ, ਤਾਂ ਤੁਸੀਂ ਲੈ ਸਕਦੇ ਹੋ ਜੀ ਜਿਹੜੇ ਵੀ ਸੂਟ ਲੈਣਾ ਚਾਹੁੰਦੇ ਹੋ। ਕੱਲ ਫਿਰ ਮਿਲਦੇ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ ਜੀ। ਸਤਿ ਸ਼੍ਰੀ ਅਕਾਲ।